ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਫਾਜ਼ਿਲਕਾ ਪੁਲਿਸ ਵੱਲੋਂ ਲਗਾਤਾਰ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਲਈ ਕੰਮ ਕੀਤਾ ਜਾ ਰਿਹਾ ਹੈ। ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨ ਲਈ ਪੰਜਾਬ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ। ਇਸੇ ਲੜੀ ਤਹਿਤ ਜਲਾਲਾਬਾਦ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦ ਜਲਾਲਾਬਾਦ ਪੁਲਿਸ ਨੂੰ ਪਤਾ ਲੱਗਿਆ ਕਿ ਡ੍ਰੀਮ ਵਿਲਾ ਮੰਨੇਵਾਲਾ ਰੋਡ ਤੇ ਸ਼ੱਕੀ ਵਿਅਕਤੀਆਂ ਨੂੰ ਰੋਕਿਆ ਗਿਆ ਤਾਂ ਉਹਨਾਂ ਵਿੱਚੋਂ ਦੋ ਵਿਅਕਤੀ ਫੜੇ ਗਏ, ਜਿਨ੍ਹਾਂ ਕੋਲੋਂ ਹੈਰੋਇਨ ਦੀ ਮਾਤਰਾ ਬਰਾਮਦ ਹੋਈ, ਜਿਨ੍ਹਾਂ ਕੋਲੋਂ ਨਸ਼ੇ ਦੀ ਹੈਰੋਇਨ ਫੜੀ ਗਈ ਅਤੇ ਜਿਨ੍ਹਾਂ ਵਿੱਚੋਂ ਇੱਕ ਸਾਬਕਾ ਸਰਪੰਚ ਵੀ ਫੜਿਆ ਗਿਆ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਪੁਲਿਸ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਵਰਿੰਦਰ ਸਿੰਘ ਬਰਾੜ ਤੇ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਦੀ ਮੁਹਿੰਮ ਚੱਲ ਰਹੀ ਹੈ ਅਤੇ ਜੋ ਲੋਕ ਨਸ਼ਾ ਕਰਦੇ ਹਨ, ਨਸ਼ਾ ਵੇਚਦੇ ਹਨ, ਜਾਂ ਤਾਂ ਜ਼ਿਲ੍ਹਾ ਛੱਡ ਜਾਣ ਅਤੇ ਨਹੀਂ ਤਾਂ ਉਹਨਾਂ ਨੂੰ ਜ਼ਿਲ੍ਹੇ ਵਿੱਚ ਨਹੀਂ ਰਹਿਣ ਦਿੱਤਾ ਜਾਏਗਾ। ਪੁਲਿਸ ਵੱਲੋਂ ਸਖਤ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਫੜੇ ਗਏ ਵਿਅਕਤੀ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹਨਾਂ ਵਿੱਚ ਇੱਕ ਗੁਰਜੰਟ ਸਿੰਘ ਜੰਟਾ ਨਾਮ ਦਾ ਵਿਅਕਤੀ ਹੈ, ਜੋ ਕਿ ਸਾਬਕਾ ਸਰਪੰਚ ਵੀ ਰਿਹਾ ਹੈ। 2-2.5 ਸਾਲ ਉਸਨੇ ਸਰਪੰਚੀ ਵੀ ਕੀਤੀ ਹੈ ਅਤੇ ਨਸ਼ਾ ਦੀ ਲਤ ਵਿੱਚ ਉਹ ਲੱਗ ਗਿਆ ਹੋਣਾ ਹੈ ਅਤੇ ਨਸ਼ਾ ਨਹੀਂ ਰਹਿਣ ਦਿੱਤਾ ਜਾਵੇਗਾ। ਇਸ ਬਾਰੇ ਹੋਰ ਬੋਲਦੇ ਹੋਏ ਜਲਾਲਾਬਾਦ ਪੁਲਿਸ ਨੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਤੇ ਕੀ ਕਰਨ ਜਾ ਰਹੀ ਹੈ, ਕੀ ਕੁਝ ਕਿਹਾ ਗਿਆ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੀ ਮਾਮਲਾ ਸੀ ਸਰ?
ਹਾਂਜੀ, ਕੱਲ ਗਸ਼ਤ ਦੇ ਸੰਬੰਧ ਚ ਰਵਾਨਾ ਸੀ ਜੀ ਤੇ ਜਦ ਪੁਲਿਸ ਪਾਰਟੀ ਡ੍ਰੀਮ ਵਿਲਾ ਮੰਨੇਵਾਲਾ ਰੋਡ ਤੇ ਪਹੁੰਚੀ, ਉੱਥੇ ਦੋ ਨੌਜਵਾਨ ਮੁੰਡੇ ਲੜਕੇ ਮਿਲੇ ਤੇ ਜਿਹਨੇ ਪੁੱਛਗਿੱਛ ਕਰਨ ਤੋਂ ਬਾਅਦ 52 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਇਹਨਾਂ ਕੋਲ ਤੇ ਉਹਨਾਂ ਤੇ ਮੁਕੱਦਮਾ ਨੰਬਰ 62 NDPS act ਅਧੀਨ ਦਰਜ ਕੀਤਾ ਗਿਆ ਜੀ। ਬਾਕੀ ਤਫਤੀਸ਼ ਜਾਰੀ ਹੈ।
ਸਰ, ਇਹ ਕੌਣ ਸ਼ਖਸ ਹੈਗੇ, ਕਿੱਥੋਂ ਦੇ ਰਹਿਣ ਵਾਲੇ, ਪਤਾ ਲੱਗਾ ਜੀ?
ਇਹ ਇੱਕ ਤੇ ਗੁਰਜੰਟ ਸਿੰਘ ਜੰਟਾ, ਦੂਸਰਾ ਬਲਵਿੰਦਰ ਸਿੰਘ ਬਿੰਦੂ ਤੇ ਦੋਨੇ ਪਿੰਡ ਫਲੀਆਂ ਵਾਲੇ ਦੇ ਰਹਿਣ ਵਾਲੇ ਆ ਜੀ ਇਹ।
ਇਹ ਕੋਈ ਪਹਿਲਾਂ ਵੀ ਇਹਨਾਂ ਦੇ ਮਾਮਲੇ ਵਗੈਰਾ ਹੈਗੇ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਐਨਡੀਪੀਐਸ ਦਾ ਕੋਈ ਮਾਮਲਾ ਦਰਜ ਨਹੀਂ ਹੈ ਜੀ। ਬਾਕੀ ਚੋਰੀ ਚਾਰੀਆਂ ਹੈ ਜੀ ਇਹਨਾਂ ਦੀ।
ਇਹ ਪਤਾ ਲੱਗਾ ਇੱਕ ਇਹਦੇ 'ਚ ਸਾਬਕਾ ਸਰਪੰਚ ਵੀ ਹੈ ਜੀ, ਸਰਪੰਚ ਵੀ ਰਹਿ ਚੁੱਕੇ।
ਹਾਂਜੀ, ਜਿਹੜਾ ਗੁਰਜੰਟ ਸਿੰਘ ਜੰਟਾ, ਇਹ ਸਾਬਕਾ ਸਰਪੰਚ ਹੈ ਜੀ, ਪਹਿਲਾਂ ਸਰਪੰਚ ਰਹਿ ਚੁੱਕਾ ਜੀ ਇਹ।
ਜੀ। ਹੁਣ ਕਿੱਦਾਂ ਦੀ ਕਾਰਵਾਈ ਹੈ ਪੁਲਿਸ ਦੀ?
ਹੁਣ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਬਰਾਮਦਗੀ ਹੋ ਚੁੱਕੀ ਹੈ ਜੀ, ਮੁਕੱਦਮਾ ਦਰਜ ਕੀਤਾ, ਪੇਸ਼ ਕਰ ਜਾ ਰਹੇ ਹਾਂ ਅਦਾਲਤ ਵਿੱਚ ਤੇ ਰਿਮਾਂਡ ਲੈ ਕੇ ਬਾਕੀ ਜੋ ਕੀ ਤੱਥ ਸਾਹਮਣੇ ਆਉਂਦੇ ਆ ਜੀ ਉਹ ਫਿਰ।
ਉਮੀਦ ਹੈਗੀ ਰਿਮਾਂਡ ਦੇ ਦੌਰਾਨ ਕਈ ਹੋਰ ਖੁਲਾਸੇ ਹੋ ਸਕਦੇ?
ਹਾਂਜੀ, ਹੁਣ ਬਿਲਕੁਲ ਉਮੀਦ ਹੈ ਜੀ।
ਜੀ, thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।